ਮੈਂ ਸੋ ਪ੍ਰਭ ਡੀਠਾ ਰਾਮ। ਮੇਰੇ ਹਿਰਦੇ ਘਰ ਵਿੱਚ ਆਨੰਦ ਹੀ ਆਨੰਦ ਬਣ ਗਿਆ ਹੈ, ਕਿਉਂਕਿ ਮੈਂ ਉਸ ਪ੍ਰਭੂ ਦਾ ਦਰਸ਼ਨ ਕਰ ਲਿਆ ਹੈ ਜੋ ਆਨੰਦ ਦਾ ਸੋਮਾ ਹੈ। ਆਨੰਦੋ ਆਨੰਦ ਘਣਾ, ਮੈਂ ਸੋ ਪ੍ਰਭ ਡੀਠਾ ਰਾਮ। ਚਾਖੇ ਅੜਾ ਚਾਖੇ ਅੜਾ, ਮੈਂ ਹਰ ਰਸ ਮੀਠਾ ਰਾਮ। ਅਤੇ ਮੈਂ ਪਰਮਾਤਮਾ ਦੇ ਨਾਮ ਦਾ ਮਿੱਠਾ ਰਸ ਚੱਖ ਲਿਆ ਹੈ। ਉਹਦਾ ਟੇਸਟ ਹੁਣ ਮੈਨੂੰ ਆ ਗਿਆ, ਟੇਸਟ ਮੈਂ ਕਰ ਲਿਆ। ਅੱਜ ਵਾਲੀ ਭਾਸ਼ਾ 'ਚ ਕਹਿ ਲੈਂਦੇ ਹਾਂ। ਚੱਖਣੇ ਦਾ ਮਤਲਬ ਹੁੰਦਾ ਜੀ ਛਕਣਾ। ਹੁਣ ਉਹਨੂੰ ਆਪਾਂ ਅੰਗਰੇਜ਼ੀ 'ਚ ਟੇਸਟ ਕਹਿੰਦੇ ਆ ਵੀ ਟੇਸਟ ਕਰੋ ਜੀ। ਉਹਦਾ ਹੁਣ ਮੈਂ ਟੇਸਟ ਦੇਖ ਲਿਆ ਪ੍ਰਭੂ ਪਰਮਾਤਮਾ ਦੇ ਨਾਮ ਦਾ, ਮਹਾਰਾਜ ਸਮਝਾਉਣਾ ਕਰਦੇ ਨੇ। ਬੜਾ ਮਿੱਠਾ ਰਸ ਹੈ। ਮਿੱਠੇ ਵੀ ਬਹੁਤ ਤਰ੍ਹਾਂ ਦੇ ਹੁੰਦੇ ਆ ਜੀ, ਪਰ ਇਹ ਜਿਹੜਾ ਮਿਠਾਸ ਆ ਨਾ, ਇਹ ਦੱਸ ਨਹੀਂ ਸਕਦਾ। ਜਿਵੇਂ ਗੁੰਗਾ ਮਠਿਆਈ, ਸਵਾਦਲੀ ਮਠਿਆਈ ਖਾ ਕੇ ਗੁੰਗਾ ਦੱਸ ਨਹੀਂ ਸਕਦਾ ਵੀ ਇਹਦਾ ਸਵਾਦ, ਸਿਰ ਹਿਲਾ ਸਕਦਾ। ਇਸੇ ਤਰ੍ਹਾਂ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਦਾ ਸਵਾਦ ਵੀ ਇੰਨਾ ਮਿੱਠਾ ਰਸ ਹੈ, ਇਹ ਦੱਸਿਆ ਨਹੀਂ ਜਾ ਸਕਦਾ। ਸਿਰ ਹਿਲਾਇਆ ਜਾ ਸਕਦਾ, ਮਹਿਸੂਸ ਕੀਤਾ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ ਵੀ ਇਹ ਕਿੰਨਾ ਮਿੱਠਾ ਹੈ ਤੇ ਕਿੰਨਾ ਸਵਾਦਲਾ ਹੈ। ਹਰ ਰਸ ਮੀਠਾ ਮਨ ਮਹਿ ਬੂਠਾ, ਸਤਿਗੁਰ ਤੂਠਾ ਸਹਿਜ ਭਇਆ। ਪਰਮਾਤਮਾ ਦੇ ਨਾਮ ਦਾ ਮਿੱਠਾ ਰਸ ਮੇਰੇ ਮਨ ਵਿੱਚ ਆ ਵਸਿਆ ਹੈ, ਕਿਉਂਕਿ ਸਤਿਗੁਰੂ ਮੇਰੇ ਉੱਤੇ ਦਇਆਵਾਨ ਹੋ ਗਿਆ ਹੈ। ਗੁਰੂ ਦੀ ਮਿਹਰ ਨਾਲ ਮੇਰੇ ਅੰਦਰ ਆਤਮਿਕ ਅਡੋਲਤਾ ਪੈਦਾ ਹੋ ਗਈ ਹੈ। ਗ੍ਰਹਿ ਬਸ ਆਇਆ ਮੰਗਲ ਗਾਇਆ, ਪੰਚ ਦੁਸ਼ਟ ਓਏ ਭਾਗ ਗਿਆ। ਹੁਣ ਮੇਰਾ ਹਿਰਦਾ ਘਰ ਵਸ ਵਿੱਚ ਹੈ। ਹੁਣ ਇੱਧਰ ਉੱਧਰ ਆਪਣੀ ਮਰਜ਼ੀ ਨਾਲ ਨਹੀਂ ਦੌੜਦਾ, ਕੰਟਰੋਲੋਂ ਬਾਹਰ ਨਹੀਂ। ਹੁਣ ਮੇਰੇ ਕੰਟਰੋਲ ਅੰਦਰ ਆ ਮੇਰਾ ਮਨ। ਮੇਰੇ ਗਿਆਨ ਇੰਦਰੇ ਖੁਸ਼ੀ ਦਾ ਗੀਤ ਗਾ ਰਹੇ ਹਨ। ਹੁਣ ਮਾੜਾ ਨਹੀਂ ਵੇਖਦੇ, ਇਹ ਅੱਖਾਂ ਮਾੜਾ ਨਹੀਂ ਤੱਕਦੀਆਂ, ਕੰਨ ਮਾੜਾ ਸੁਣਦੇ ਨਹੀਂ, ਜੀਭ ਮਾੜਾ ਬੋਲਦੀ ਨਹੀਂ। ਮੇਰੇ ਹਿਰਦੇ ਘਰ ਵਿੱਚੋਂ ਉਹ ਕਾਮਦੈਕ ਪੰਜ ਵੈਰੀ ਨੱਸ ਗਏ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਮੇਰੇ ਹਿਰਦੇ ਘਰ ਵਿੱਚੋਂ ਹੁਣ ਡਿਲੀਟ ਹੋ ਗਏ। ਫਿਰ ਕੀ ਹੋਇਆ? ਸੀਤਲ ਅਗਾਣੇ ਅੰਮ੍ਰਿਤ ਬਾਣੇ, ਸਾਜਨ ਸੰਤ ਵਸੀਠਾ।
ਜਦੋਂ ਦਾ ਮਿੱਤਰ ਗੁਰੂ ਪਰਮਾਤਮਾ ਨਾਲ ਮਿਲਾਉਣ ਵਾਸਤੇ ਵਕੀਲ ਬਣਿਆ ਹੈ, ਉਸ ਦੀ ਉਸ ਦੀ ਆਤਮਿਕ ਜੀਵਨ ਦੇਣ ਵਾਲੀ ਬਾਣੀ ਦੀ ਬਰਕਤ ਨਾਲ ਮੇਰੇ ਗਿਆਨ ਇੰਦਰੇ ਠੰਡੇ ਠਾਰ ਹੋ ਗਏ ਹਨ, ਮਾਇਕ ਪਦਾਰਥਾਂ ਵੱਲੋਂ ਰੱਜ ਗਏ ਹਨ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਸੋ ਪ੍ਰਭ ਨੈਣੀ ਡੀਠਾ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਮੇਰਾ ਮਨ ਹੁਣ ਪਰਮਾਤਮਾ ਨਾਲ ਗਿੱਝ ਗਿਆ ਹੈ, ਮੈਂ ਉਸ ਪਰਮਾਤਮਾ ਨੂੰ ਆਪਣੀਆਂ ਅੱਖਾਂ ਨਾਲ ਵੇਖ ਲਿਆ ਹੈ। ਨਹੀਂ ਤਾਂ ਹੁਣ ਆਮ ਤਾਂ ਭਾਈ ਆਪਾਂ ਨੂੰ ਨਹੀਂ ਦਿਖਦਾ ਉਹ, ਪਰ ਉਹ ਆਪਾਂ ਨੂੰ ਦੇਖ ਰਿਹਾ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਅਸਥੂਲ ਅੱਖਾਂ ਨਾਲ ਦੇਖ ਲਿਆ ਉਹਨੂੰ ਹੁਣ, ਕਿਉਂਕਿ ਉਹਦੀ ਮਿਹਰ ਹੋ ਗਈ, ਉਹਦੇ ਗਿਆਨ ਦਾ ਖਜ਼ਾਨਾ ਪੱਲੇ ਆਇਆ। ਤਾਂ ਮੈਨੂੰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਹੁਣ ਗੋਬਿੰਦ ਦੇ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਤੋਂ ਬਿਨਾਂ ਹੋਰ ਮੈਨੂੰ ਕੁਛ ਨਹੀਂ ਦਿਖਦਾ। ਹੁਣ ਸਾਰਿਆਂ ਵਿੱਚ ਹੀ ਰੱਬ ਦਿਖਦਾ, ਸਾਰਿਆਂ ਨਾਲ ਹੀ ਪਿਆਰ ਕਰਦਾ। ਕੌਡੇ ਰਾਖਸ਼ ਵਰਗਿਆਂ ਨਾਲ ਵੀ ਪਿਆਰ ਕੀਤਾ, ਤਾਂ ਹੀ ਗਿਆਨ ਦੀ ਦਾਤ ਦਿੱਤੀ ਉਹਨਾਂ ਨੂੰ ਜਾ ਕੇ। ਫਿਰ ਉਹ ਸੱਜਣ ਬਣੇ, ਗੁਰਮੁਖ ਬਣੇ, ਗੁਰੂ ਦੇ ਪਿਆਰੇ ਬਣੇ, ਗੁਰੂ ਦੇ ਸਿੱਖ ਬਣੇ, ਕੌਡੇ ਰਾਖਸ਼ ਵਰਗੇ ਵੀ, ਸੱਜਣ ਠੱਗ ਵਰਗੇ ਵੀ, ਕਿਉਂਕਿ ਸਾਰਿਆਂ ਨਾਲ ਪਿਆਰ ਸੀ। ਨਹੀਂ ਤਾਂ ਹੁਣ ਜਿਹੜਾ ਮਾੜਾ ਜਿਹਾ ਆਪਾਂ ਇੱਥੇ ਮੁਹੱਲੇ 'ਚ ਹੀ ਦੇਖ ਲਓ, ਘਰੇ ਘਰ ਦੇ ਵਿੱਚ ਹੀ ਕਿਸੇ ਦੇ ਖਿਆਲ ਨਹੀਂ ਆਪਣੇ ਨਾਲ ਮਿਲਦੇ ਤੇ ਆਪਾਂ ਨੂੰ ਉਹ ਚੰਗਾ ਨਹੀਂ ਲੱਗਦਾ। ਪਰ ਗੁਰੂ ਨਾਨਕ ਸਾਹਿਬ ਨੇ ਐਡੇ ਐਡੇ ਹੰਕਾਰੀਆਂ ਨੂੰ, ਵਿਕਾਰੀਆਂ ਨੂੰ ਜਾ ਜਾ ਕੇ ਗਿਆਨ ਦੀ ਦਾਤ ਦਿੱਤੀ ਤੇ ਉਹਨਾਂ ਨੂੰ ਰੱਬ ਦਾ ਰੂਪ ਬਣਾਤਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਮੇਰਾ ਮਨ ਹੁਣ ਪਰਮਾਤਮਾ ਨਾਲ ਗਿੱਝ ਗਿਆ ਹੈ, ਮੈਂ ਉਸ ਪਰਮਾਤਮਾ ਨੂੰ ਆਪਣੀਆਂ ਅੱਖਾਂ ਨਾਲ ਵੇਖ ਲਿਆ ਹੈ। ਕਿਵੇਂ ਵੇਖਿਆ? ਵੀ ਕੌਡੇ ਰਾਖਸ਼ ਦੇ ਵਿੱਚ ਵੀ ਪ੍ਰਭੂ ਪਰਮਾਤਮਾ ਨੂੰ ਦੇਖਿਆ, ਸੱਜਣ ਠੱਗ ਵਿੱਚ ਵੀ, ਤੇ ਉਹਨਾਂ ਨੂੰ ਗਿਆਨ ਦੇ ਕੇ ਉਹਨਾਂ ਨੂੰ ਮਾੜੇ ਕੰਮਾਂ ਤੋਂ ਬਚਾ ਤਾ, ਮਾੜਿਆਂ ਕੰਮਾਂ ਤੋਂ ਹਟਾ ਤਾ, ਭੂਮੀਏ ਚੋਰ ਨੂੰ ਚੋਰੀਆਂ ਤੋਂ ਹਟਾ ਤਾ। ਇਹ ਆ ਪੈਗੰਬਰ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਅਸੀਂ ਪੈਗੰਬਰ ਕਹਿ ਸਕਦੇ ਹਾਂ, ਕਿਉਂਕਿ ਨਵਾਂ ਪੈਗਾਮ ਲੈ ਕੇ ਆਏ ਸੰਸਾਰ ਦੇ ਵਿੱਚ ਸਿੱਧੇ ਰਸਤੇ ਪਾਉਣ ਤੇ ਸੱਚਾਈ ਦੇ ਨਾਲ ਜੋੜਨ ਲਈ, ਤੇ ਜੋ ਅਕਾਲ ਪੁਰਖ ਵਾਹਿਗੁਰੂ ਪੈਦਾ ਕਰਦਾ ਹੈ ਉਸ ਕੁਦਰਤ ਨੂੰ ਫੋਲੋ ਕਰਨ ਵਾਸਤੇ। ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਵਾਂ ਪੈਗਾਮ ਲੈ ਕੇ ਆਏ ਸੰਸਾਰ ਵਾਸਤੇ। ਜਿਹੜਾ ਨਵਾਂ ਪੈਗਾਮ ਲੈ ਕੇ ਆਵੇ ਉਹਨੂੰ ਪੈਗੰਬਰ ਕਿਹਾ ਜਾਂਦਾ, ਪੈਗੰਬਰ। ਇਹ ਨੇ ਸਾਡੇ ਬਹੁਤ ਵੱਡੇ ਪੈਗੰਬਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ।
ਸੋਹੜੇ ਸੋਹੜੇ ਮੇਰੇ ਬੰਕ ਦੁਆਰੇ ਰਾਮ। ਸੋਹੜੇ ਸੋਹੜੇ ਮੇਰੇ ਬੰਕ ਦੁਆਰੇ ਰਾਮ। ਹੇ ਸਖੀ, ਮੇਰੇ ਹਿਰਦੇ ਘਰ ਦੇ ਸਾਰੇ ਦਰਵਾਜ਼ੇ ਮੇਰੇ ਗਿਆਨ ਇੰਦਰੇ ਸੋਹਣੇ ਹੋ ਗਏ ਹਨ, ਸੋਭਨੀਕ ਹੋ ਗਏ ਹਨ। ਪਹੁਨੜੇ ਪਹੁਨੜੇ ਮੇਰੇ ਸੰਤ ਪਿਆਰੇ ਰਾਮ। ਕਿਉਂਕਿ ਮੇਰੇ ਹਿਰਦੇ ਘਰ ਵਿੱਚ ਮੇਰੀ ਜਿੰਦ ਦੇ ਸਾਈਂ ਮੇਰੇ ਸੰਤ ਪ੍ਰਭੂ ਜੀ ਆ ਬਿਰਾਜੇ ਹਨ। ਪਹੁਨੜੇ ਜਿਨ੍ਹਾਂ ਨੂੰ ਪ੍ਰਾਹੁਣੇ ਕਿਹਾ ਜਾਂਦਾ, ਵੀ ਪ੍ਰਾਹੁਣੇ ਆਏ ਨੇ, ਸਤਿਕਾਰਯੋਗ ਨੇ। ਪਹੁਨੜੇ ਪਹੁਨੜੇ ਮੇਰੇ ਸੰਤ ਪਿਆਰੇ ਰਾਮ। ਕਿਉਂਕਿ ਮੇਰੇ ਹਿਰਦੇ ਘਰ ਵਿੱਚ ਮੇਰੀ ਜਿੰਦ ਦੇ ਸਾਈਂ ਮੇਰੇ ਸੰਤ ਪ੍ਰਭੂ ਜੀ ਆ ਬਿਰਾਜੇ ਹਨ। ਸੰਤ ਪਿਆਰੇ ਕਾਰਜ ਸਾਰੇ ਨਮਸਕਾਰ ਕਰ ਲੱਗੇ ਸੇਵਾ। ਮੇਰੇ ਪਿਆਰੇ ਸੰਤ ਪ੍ਰਭੂ ਜੀ ਮੇਰੇ ਕੰਮ ਸਾਰੇ ਸਵਾਰ ਰਹੇ ਹਨ। ਮੇਰੇ ਸਾਰੇ ਗਿਆਨ ਇੰਦਰੇ ਉਸ ਸੰਤ ਪ੍ਰਭੂ ਨੂੰ ਨਮਸਕਾਰ ਕਰਕੇ ਉਸ ਦੀ ਸੇਵਾ ਭਗਤੀ ਵਿੱਚ ਲੱਗ ਗਏ ਹਨ। ਆਪੇ ਜਾਂਝੀ ਆਪੇ ਮਾਂਝੀ ਆਪੇ ਸੁਆਮੀ ਆਪ ਦੇਵਾ। ਉਹ ਆਪ ਹੀ ਸੁਆਮੀ ਹੈ, ਉਹ ਆਪ ਹੀ ਮੇਲ ਹੈ, ਉਹ ਆਪ ਹੀ ਮਾਲਕ ਹੈ, ਉਹ ਆਪ ਹੀ ਇਸ਼ਟ ਦੇਵ ਹੈ। ਆਪਣਾ ਕਾਰਜ ਆਪ ਸਵਾਰੇ ਆਪੇ ਧਾਰਨ ਧਾਰੇ। ਮੇਰੀ ਜਿੰਦ ਦਾ ਮਾਲਕ ਪ੍ਰਭੂ ਮੇਰੀ ਜਿੰਦ ਨੂੰ ਆਪਣੇ ਚਰਨਾਂ ਵਿੱਚ ਜੋੜਨ ਦਾ ਇਹ ਆਪਣਾ ਕੰਮ ਆਪ ਹੀ ਸਿਰੇ ਚਾੜ੍ਹਦਾ ਹੈ। ਕਹੋ ਨਾਨਕ ਸੋ ਕਹੋ ਨਾਨਕ ਸੋ ਘਰ ਮੈਂ ਬੈਠਾ ਸੋਹੇ ਬੰਕ ਦੁਆਰੇ। ਗੁਰੂ ਮਹਾਰਾਜ ਕਹਿੰਦੇ ਨੇ, ਮੇਰਾ ਖਸਮ ਪ੍ਰਭੂ ਮੇਰੇ ਹਿਰਦੇ ਘਰ ਵਿੱਚ ਆ ਬੈਠਾ ਹੈ, ਮੇਰੇ ਸਾਰੇ ਗਿਆਨ ਇੰਦਰੇ ਸੋਹਣੇ ਬਣ ਗਏ ਹਨ। ਨਵ ਨਿਧੇ ਨੌ ਨਿਧੇ ਮੇਰੇ ਘਰ ਮਹਿ ਆਈ ਰਾਮ। ਨਵ ਨਿਧੇ ਨੌ ਨਿਧੇ ਮੇਰੇ ਘਰ ਮਹਿ ਆਈ ਰਾਮ। ਮਹਾਰਾਜ ਕਹਿੰਦੇ ਸ੍ਰਿਸ਼ਟੀ ਦੇ ਸਾਰੇ ਹੀ ਨੌ ਖਜ਼ਾਨੇ ਮੇਰੇ ਹਿਰਦੇ ਘਰ ਵਿੱਚ ਆ ਟਿਕੇ ਹਨ। ਸਭ ਕਿਸ ਮੈਂ ਸਭ ਕਿਸ ਪਾਇਆ ਨਾਮ ਧਿਆਈ ਰਾਮ। ਕਿਉਂਕਿ ਹੁਣ ਮੈਂ ਪਰਮਾਤਮਾ ਦਾ ਨਾਮ ਸਿਮਰਦਾ ਹਾਂ, ਮੈਨੂੰ ਹਰੇਕ ਪਦਾਰਥ ਮਿਲ ਗਿਆ ਹੈ, ਮੈਂ ਸਭ ਕੁਛ ਲੱਭ ਲਿਆ ਹੈ। ਜਦੋਂ ਭਾਈ ਗੁਰੂ ਦਾ ਗਿਆਨ ਪੱਲੇ ਆ ਜਾਏ, ਉਦੋਂ ਸਭ ਕੁਛ ਹੀ ਲੱਭ ਜਾਂਦਾ ਮਨੁੱਖ ਨੂੰ।
ਪਰਮਾਤਮਾ ਦੇ ਨਾਮ ਦੀ ਦਾਤ ਵੀ ਮਿਲ ਜਾਂਦੀ ਆ, ਮਾੜੀਆਂ ਬਿਪਤਾਂ ਤੋਂ ਵੀ ਛੁਟਕਾਰਾ ਪੈ ਜਾਂਦਾ, ਸੱਚਾ ਸੁੱਚਾ ਜੀਵਨ ਹੋ ਜਾਂਦਾ। ਉਹਨੂੰ ਫਿਰ ਇਹ ਕਿਹਾ ਜਾ ਸਕਦਾ ਵੀ ਮੈਨੂੰ ਸਭ ਕੁਝ ਮਿਲ ਗਿਆ। ਨਾਮ ਧਿਆਈ ਸਦਾ ਸਖਾਈ, ਸਹਿਜ ਸੁਭਾਈ ਗੋਬਿੰਦਾ। ਮੈਂ ਉਸ ਗੋਬਿੰਦ ਦਾ ਨਾਮ ਸਦਾ ਸਿਮਰਦਾ ਹਾਂ, ਜੋ ਮੇਰਾ ਸਦਾ ਲਈ ਸਾਥੀ ਬਣ ਗਿਆ ਹੈ, ਜਿਸ ਦਾ ਸਦਕਾ ਮੇਰੇ ਅੰਦਰ ਆਤਮਿਕ ਅਡੋਲਤਾ ਤੇ ਪ੍ਰੇਮ ਪੈਦਾ ਹੋ ਗਿਆ ਹੈ। ਗਣਤ ਮਿਟਾਈ ਚੂਕੀ ਧਾਈ, ਕਦੇ ਨਾ ਵਿਆਪੇ ਮਨ ਚਿੰਦਾ। ਮੈਂ ਆਪਣੇ ਅੰਦਰ ਚਿੰਤਾ ਫਿਕਰ ਮਿਟਾ ਗਿਆ ਹਾਂ, ਮਿਟਾ ਲਿਆ ਹੈ। ਮੇਰੀ ਭਟਕਣਾ ਮੁੱਕ ਗਈ ਹੈ। ਕੋਈ ਚਿੰਤਾ ਮੇਰੇ ਮਨ ਉੱਤੇ ਕਦੇ ਜ਼ੋਰ ਨਹੀਂ ਪਾ ਸਕਦੀ। ਗੋਬਿੰਦ ਗਾਜੇ ਅਨਹਦ ਵਾਜੇ, ਅਚਰਜ ਸੋਭ ਬਣਾਈ। ਮੇਰੇ ਅੰਦਰ ਗੋਬਿੰਦ ਗੱਜ ਰਿਹਾ ਹੈ। ਪ੍ਰਭੂ ਦੇ ਸਿਮਰਨ ਦਾ ਆਨੰਦ ਪੂਰੇ ਜੋਬਨ ਵਿੱਚ ਹੈ। ਪ੍ਰਭੂ ਦੇ ਸਿਮਰਨ ਦਾ ਆਨੰਦ ਪੂਰੇ ਜੋਬਨ ਵਿੱਚ ਹੈ। ਇਉਂ ਆਨੰਦ ਬਣਿਆ ਇਉਂ ਆਨੰਦ ਬਣਿਆ ਹੋਇਆ ਹੈ ਮਾਨੋ ਸਾਰੇ ਸੰਗੀਤ ਸਾਜ਼ ਇੱਕ ਰਸ ਮੇਰੇ ਅੰਦਰ ਵੱਜ ਰਹੇ ਹਨ। ਪਰਮਾਤਮਾ ਨੇ ਮੇਰੇ ਅੰਦਰ ਹੈਰਾਨ ਕਰ ਦੇਣ ਵਾਲੀ ਆਤਮਿਕ ਸੁੰਦਰਤਾ ਪੈਦਾ ਕਰ ਦਿੱਤੀ ਹੈ। ਕਹੋ ਨਾਨਕ ਪਿਰ ਮੇਰੇ ਸੰਗੇ, ਤਾਂ ਮੈਂ ਨਵ ਨਿਧ ਪਾਈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਪ੍ਰਭੂ ਪਤੀ ਮੇਰੇ ਅੰਗ ਸੰਗ ਵਸ ਰਿਹਾ ਹੈ, ਤਾਂਹੀਓਂ ਮੈਨੂੰ ਪ੍ਰਤੀਤ ਹੋ ਰਿਹਾ ਹੈ ਕਿ ਮੈਂ ਸ੍ਰਿਸ਼ਟੀ ਦੇ ਨੌ ਹੀ ਖਜ਼ਾਨੇ ਲੱਭ ਲਏ ਹਨ। ਸਰਸੜੇ ਸਰਸੜੇ ਮੇਰੇ ਭਾਈ ਸਭ ਮੀਤਾ ਰਾਮ। ਹੁਣ ਮੇਰੇ ਸਾਰੇ ਮਿੱਤਰ ਭਰਾ, ਸਾਰੇ ਗਿਆਨ ਇੰਦਰੇ ਆਨੰਦ ਪੂਰਤ ਹੋ ਰਹੇ ਹਨ। ਸਰਸੜੇ ਦਾ ਮਤਲਬ ਵੀ ਹੁਣ ਮੇਰੇ ਸਾਰੇ ਮਿੱਤਰ ਭਰਾ, ਸਾਰੇ ਗਿਆਨ ਇੰਦਰੇ ਆਨੰਦ ਰੂਪ ਹੋ ਰਹੇ ਹਨ। ਬਿਖਮੋ ਬਿਖਮ ਅਖਾੜਾ, ਮੈਂ ਗੁਰ ਮਿਲ ਜੀਤਾ ਰਾਮ। ਗੁਰੂ ਨੂੰ ਮਿਲ ਕੇ ਮੈਂ ਇਹ ਬੜਾ ਔਖਾ ਸੰਸਾਰ ਅਖਾੜਾ ਜਿੱਤ ਲਿਆ ਹੈ। ਬੜਾ ਔਖਾ ਸੀ ਸੰਸਾਰ ਦਾ ਅਖਾੜਾ ਜਿੱਤਣਾ। ਸੰਸਾਰ ਦਾ ਅਖਾੜਾ ਜਿੱਤਣਾ ਬੜਾ ਔਖਾ। ਇਹ ਗੁਰੂ ਨੇ ਕਿਰਪਾ ਕੀਤੀ, ਗਿਆਨ ਦੀ ਦਾਤ ਦਿੱਤੀ, ਨਾਮ ਦੀ ਬਰਕਤ ਦੇ ਨਾਲ ਇਹ ਜਗਤ ਅਖਾੜਾ ਜਿੱਤਿਆ ਗਿਆ ਭਾਈ। ਗੁਰ ਮਿਲ ਜੀਤਾ, ਹਰ ਹਰ ਕੀਤਾ, ਸੂਟੀ ਭੀਤਾ ਭਰਮ ਗੜਾ।
ਮਹਾਰਾਜ ਕਹਿੰਦੇ, ਗੁਰੂ ਦੀ ਸ਼ਰਨ ਪੈ ਕੇ ਮੈਂ ਸੰਸਾਰ ਅਖਾੜਾ ਜਿੱਤਿਆ ਜਿੱਤਿਆ ਹੈ। ਗੁਰੂ ਦੀ ਕਿਰਪਾ ਨਾਲ ਮੈਂ ਸਦਾ ਪਰਮਾਤਮਾ ਦਾ ਸਿਮਰਨ ਕਰਦਾ ਹਾਂ। ਮੈਂ ਪਹਿਲਾਂ ਮਾਇਆ ਦੀ ਭਟਕਣਾ ਦੇ ਕਿਲ੍ਹੇ ਵਿੱਚ ਕੈਦ ਸਾਂ, ਹੁਣ ਉਹ ਭਟਕਣਾ ਦੇ ਕਿਲ੍ਹੇ ਦੀ ਕੰਧ ਢਹਿ ਪਈ ਹੈ। ਪਾਇਆ ਖਜ਼ਾਨਾ ਬਹੁਤ ਨਿਧਾਨਾ, ਸਾਣਥ ਮੇਰੀ ਆਪ ਖੜਾ। ਮੈਂ ਹਰ ਨਾਮ ਦਾ ਖਜ਼ਾਨਾ ਲੱਭ ਲਿਆ ਹੈ, ਇੱਕ ਵੱਡਾ ਖਜ਼ਾਨਾ ਲੱਭ ਲਿਆ ਹੈ। ਮੇਰੀ ਸਹਾਇਤਾ ਉੱਤੇ ਪ੍ਰਭੂ ਆਪ ਮੇਰੇ ਸਿਰ ਉੱਤੇ ਆ ਖਲੋਤਾ ਹੈ। ਸੋਈ ਸੋ ਗਿਆਨਾ ਸੋ ਪਰਧਾਨਾ, ਜੋ ਪ੍ਰਭ ਆਪਣਾ ਕੀਤਾ। ਉਹੀ ਮਨੁੱਖ ਚੰਗੀ ਸੂਝ ਵਾਲਾ ਹੈ, ਉਹੀ ਮਨੁੱਖ ਹਰ ਥਾਂ ਮੰਨਿਆ ਪਰਮੰਨਿਆ ਹੋਇਆ ਹੈ, ਜਿਸ ਨੂੰ ਪ੍ਰਭੂ ਨੇ ਆਪਣਾ ਸੇਵਕ ਬਣਾ ਲਿਆ ਹੈ ਭਾਈ। ਕਹੋ ਨਾਨਕ ਜਾਂ ਬਲ ਸੁਆਮੀ, ਤਾਂ ਸਰਸੇ ਭਾਈ ਮੀਤਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਜਦੋਂ ਖਸਮ ਪ੍ਰਭੂ ਪੱਖ ਤੇ ਹੋਵੇ, ਆਪਣੇ ਪੱਖ ਵਿੱਚ, ਜਿਹਨੂੰ ਕਹਿੰਦੇ ਆ ਵੀ ਆਪਣੇ ਪੱਖ ਵਿੱਚ ਖੜ੍ਹ ਜੇ, ਆਪਣੇ ਪੱਖ ਤੇ ਹੋਵੇ, ਤਾਂ ਸਾਰੇ ਮਿੱਤਰ ਭਰਾ ਵੀ ਖੁਸ਼ ਹੋ ਜਾਂਦੇ ਹਨ। ਜੇ ਆਪਾਂ ਬਾਹਰੀ ਉਦਾਹਰਨਾਂ ਲਈਏ ਵੀ ਕੋਈ ਲੀਡਰ ਦਾ ਲੀਡਰ ਆਪਣੇ ਪੱਖ ਦਾ ਹੈਗਾ, ਤਾਂ ਨਗਰ ਵਾਲੇ ਵੀ ਫਿਰ ਆਪਣਾ ਪੱਖ ਕਰਨ ਲੱਗ ਜਾਂਦੇ ਵੀ ਇਹਦੀ ਉਹਦੇ ਨਾਲ ਬਣਦੀ ਆ ਅਤੇ ਆਪਣਾ ਜੇ ਕੋਈ ਕੰਮ ਹੋਇਆ ਤਾਂ ਆਪਣਾ ਕੰਮ ਕਰਾ ਦੂ ਇਹ। ਇਸੇ ਤਰ੍ਹਾਂ ਹੀ ਭਾਈ, ਜਦੋਂ ਪ੍ਰਭੂ ਪਰਮਾਤਮਾ ਮਨੁੱਖ ਦੇ ਪੱਖ ਵਿੱਚ ਆਉਂਦਾ ਨਾ, ਤਾਂ ਫਿਰ ਸਾਰੀ ਦੁਨੀਆ ਸੰਸਾਰ ਨਮਸਕਾਰ ਕਰਦੀ ਆ। ਉਹ ਉਹ ਸਿੱਖ ਪਿਆਰੇ ਨੇ, ਸ਼ਹੀਦ ਸ਼ਹੀਦ ਸਿੰਘ ਸਿੰਘਣੀਆਂ, ਭਗਤ ਪਿਆਰੇ, ਭੱਟ ਸਾਹਿਬਾਨ ਜਿਨ੍ਹਾਂ ਦੀ ਬਾਣੀ ਦਰਜ ਹੈ, ਗੁਰਮੁਖ ਪਿਆਰੇ ਗੁਰਸਿੱਖ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜੀਆਂ ਹੋਈਆਂ ਰੂਹਾਂ ਨੇ, ਗੁਰੂ ਦੇ ਸਿਧਾਂਤ 'ਤੇ ਚੱਲਣ ਵਾਲੇ ਨੇ, ਗੁਰੂ ਤੋਂ ਆਪਣਾ ਆਪ ਕੁਰਬਾਨ ਕਰਨ ਵਾਲੇ ਨੇ, ਉਹਨਾਂ ਦੇ ਪੱਖ ਵਿੱਚ ਫਿਰ ਉਹ ਪ੍ਰਭੂ ਪਰਮਾਤਮਾ ਖੜ੍ਹ ਜਾਂਦਾ ਅਤੇ ਉਹਨਾਂ ਦੀ ਸਾਰੀ ਦੁਨੀਆ ਉਸਤਤ ਉਸਤਤ ਕਰਦੀ ਹੈ, ਉਹਨਾਂ ਦੇ ਗੁਣ ਗਾਉਂਦੀ ਹੈ, ਉਹਨਾਂ ਦੇ ਇਤਿਹਾਸ ਨੂੰ ਯਾਦ ਕਰਦੀ ਹੈ, ਉਹਨਾਂ ਦੇ ਜੀਵਨ ਦੀਆਂ ਸਿਫਤਾਂ ਕਰਦੀ ਹੈ ਫਿਰ ਦੁਨੀਆ। ਸੋ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ ਚਾਰ ਸੌ ਤਰਵੰਜਾ ਤੇ ਹੁਣ ਪੰਕਤੀਆਂ ਪੜ੍ਹਦੇ ਹਾਂ ਦੋ ਚਾਰ। ਆਸਾ ਮਹੱਲਾ ਪੰਜਵਾਂ। ਅਕਥ ਕਥਾ ਅਕਥ ਹਰ ਅਕਥ ਕਥਾ ਕਿਸ ਜਾਏ ਨ ਜਾਣੀ ਰਾਮ। ਅਕਥਾ ਹਰ ਅਕਥ ਕਥਾ ਕਿਸ ਜਾਏ ਨਾ ਜਾਣੀ ਰਾਮ। ਹੇ ਭਾਈ, ਪਰਮਾਤਮਾ ਦੀ ਸਿਫਤ ਸਲਾਹ ਆਪਣੀ ਹਉਮੈ ਚਤੁਰਾਈ ਦੇ ਆਧਾਰ 'ਤੇ ਨਹੀਂ ਕੀਤੀ ਜਾ ਸਕਦੀ। ਸਿਆਣਪ ਚਤੁਰਾਈ ਦੇ ਆਸਰੇ ਪਰਮਾਤਮਾ ਦੀ ਸਿਫਤ ਸਲਾਹ ਨਾਲ ਜਾਣ ਪਛਾਣ ਨਹੀਂ ਪਾਈ ਜਾ ਸਕਦੀ।
ਇਹ ਤਾਂ ਗੁਰੂ ਦੀ ਮੱਤ ਨਾਲ ਭਾਈ ਤੇਰੀ ਜਾਣ ਪਛਾਣ ਬਣਨੀ ਆ ਉਸ ਪ੍ਰਭੂ ਪਰਮਾਤਮਾ ਦੇ ਨਾਲ। ਆਪ ਦੀ ਸਿਆਣਪ ਨਾਲ ਨਹੀਂ ਇਹਨੂੰ ਪ੍ਰਾਪਤ ਕਰ ਸਕਦਾ। ਮਹਾਰਾਜ ਕਹਿੰਦੇ, ਅਕਥਾ ਹਰ ਅਕਥ ਕਥਾ ਕਿਸ ਜਾਏ ਨਾ ਜਾਣੀ ਰਾਮ। ਦੁਬਾਰੇ ਫੇਰ ਬੋਲਣ ਲੱਗਾ ਜੀ ਇਹ, ਹੇ ਭਾਈ, ਪਰਮਾਤਮਾ ਦੀ ਸਿਫਤ ਸਲਾਹ ਆਪਣੀ ਹਉਮੈ ਚਤਰਾਈ ਤੇ ਆਧਾਰ ਚਤਰਾਈ ਦੇ ਆਧਾਰ ਤੇ ਨਹੀਂ ਕੀਤੀ ਜਾ ਸਕਦੀ। ਵੀ ਆਪਣੀ ਸਿਆਣਪ ਨਾਲ, ਸਿਆਣਪ ਚਤਰਾਈ ਤੇ ਸਿਆਣਪ ਚਤਰਾਈ ਦੇ ਆਸਰੇ ਪਰਮਾਤਮਾ ਦੀ ਸਿਫਤ ਸਲਾਹ ਨਾਲ ਜਾਣ ਪਛਾਣ ਨਹੀਂ ਪਾਈ ਜਾ ਸਕਦੀ। ਇਹ ਤਾਂ ਭੋਲੇ ਭਾਲੇ ਭੋਲੇ ਭਾਏ ਮਿਲੇ ਰਘੁਰਾਇਆ। ਆਪਣਾ ਆਪ ਤਿਆਗ ਕੇ ਉਸ ਪ੍ਰਭੂ ਪਰਮਾਤਮਾ ਨੂੰ ਸਿਰ ਮੱਥੇ ਮੰਨਣਾ, ਉਹਦੇ ਹੁਕਮ ਨੂੰ ਆਪਣੇ ਹਿਰਦੇ ਘਰ ਵਿੱਚ ਵਸਾ ਕੇ ਪ੍ਰਭੂ ਪਰਮਾਤਮਾ ਦੇ ਹੁਕਮ ਅਨੁਸਾਰ, ਗੁਰੂ ਦੇ ਕਹਿਣੇ ਅਨੁਸਾਰ ਆਪਣਾ ਜੀਵਨ ਬਸਰ ਕਰਨਾ, ਉਹਦੀ ਬੰਦਗੀ ਦੀ ਦਾਤ ਮਿਲ ਸਕਦੀ ਹੈ। ਸੁਰ ਨਰ ਸੁਰ ਨਰ ਮੁਨ ਜਨ ਸਹਿਜ ਵਖਾਣੀ ਰਾਮ। ਦੇਵੀ ਸੁਭਾਅ ਵਾਲੇ, ਸ਼ਾਂਤ ਚਿੱਤ ਰਹਿਣ ਵਾਲੇ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਕੇ ਹੀ ਸਿਫਤ ਸਲਾਹ ਕਰ।